ਅੱਗੇ ਬੇਟਾ ਸ਼ਰਾਬ, ਸ਼ਰਾਬ ਪੀਣੀ ਸਿੱਖਾਂ ਵਾਸਤੇ ਬਿਲਕੁਲ ਮਨਾ ਹੈ। ਗੁਰਬਾਣੀ ਦਾ ਫਰਮਾਨ ਹੈ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਜਿਤ ਪੀਤੈ ਖਸਮ ਵਿਸਰੈ, ਦਰਗਾਹ ਮਿਲੈ ਸਜਾਏ। ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਇਹਦਾ ਮੀਨਿੰਗ ਕੀ ਹੈਗਾ? ਗੁਰੂ ਅਮਰਦਾਸ ਜੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜ ਸੌ ਚੁਰੰਜਾ ਅੰਕ ਤੇ ਕਹਿ ਰਹੇ ਨੇ, ਮਤਲਬ ਕੀ ਹੈਗਾ? ਜਿਸ ਸ਼ਰਾਬ ਦੇ ਪੀਤਿਆਂ ਅਕਲ ਦੂਰ ਹੋ ਜਾਂਦੀ ਹੈ। ਹੁਣ ਬੱਚੀ ਪੜ੍ਹ ਕੇ ਸੁਣਾਏਗੀ। ਹਾਂਜੀ ਬੇਟਾ।
ਤੇ ਮਨੁੱਖ ਚਲਪੁਣਾ
ਝੱਲ ਪੁਣਾ,
ਚੱਲ ਪੁਣਾ ਖਿਲਾਰਨ ਅਤੇ ਮੂੰਹੋਂ ਉੱਲ
ਊਲ ਜਲੂਲ ਬਕਣ ਲੱਗ ਜਾਂਦਾ ਹੈ। ਆਪਣੇ ਪਰਾਏ ਦੀ ਪਹਿਚਾਣ ਨਹੀਂ ਰਹਿੰਦੀ ਤੇ ਪ੍ਰਭੂ ਵੱਲੋਂ ਧੱਕੇ ਪੈਂਦੇ ਹਨ। ਜਿਸ ਸ਼ਰਾਬ ਨੂੰ ਪੀਣ ਨਾਲ ਪ੍ਰਭੂ ਵਿਸਰਦਾ ਹੈ, ਪ੍ਰਭੂ ਮੈਨੇ ਰੱਬ, ਅਕਾਲ ਪੁਰਖ ਗੋਡ, ਅਤੇ ਮਨੁੱਖ ਪ੍ਰਭੂ ਦੀ ਦਰਗਾਹ ਵਿੱਚ ਸਜ਼ਾ ਪਾਉਂਦਾ ਹੈ। ਐਸੀ ਚੰਦਰੀ ਸ਼ਰਾਬ ਕਦੇ ਭੁੱਲ ਕੇ ਵੀ ਨਹੀਂ ਪੀਣੀ ਚਾਹੀਦੀ। ਹਾਂ, ਸ਼ਰਾਬ ਨਾਲ ਹੋਰ ਹੋਰ ਕੀ ਕੀ ਹੁੰਦਾ ਬੇਟਾ, ਧਿਆਨ ਦਿਓ। ਸ਼ਰਾਬ ਪੀਣ ਵਾਲਾ ਆਪਣੀ ਹੋਸ਼ ਭੁਲਾ ਬੈਠਦਾ ਹੈ। ਸ਼ਰਾਬ ਪੀਣ ਵਾਲੇ ਨਸ਼ੇ ਵਿੱਚ ਊਟ ਪਟਾਂਗ ਬੋਲਦੇ ਹਨ। ਤੁਸੀਂ ਵੇਖਿਆ ਹੋਣਾ ਜਿਹੜੇ ਸ਼ਰਾਬ ਪੀਂਦੇ ਨੇ ਉਹ ਗਾਲਾਂ ਵੀ ਕੱਢਦੇ ਨੇ, ਊਟ ਪਟਾਂਗ ਵੀ ਬੋਲ ਬੋਲਦੇ ਨੇ, ਪਤਾ ਨਾ ਤੁਹਾਨੂੰ? ਹਾਂਜੀ ਬੇਟਾ, ਸ਼ਰਾਬ ਪੀਣ ਵਾਲੇ ਗੰਦੇ ਨਾਲਿਆਂ ਤੇ ਚਿੱਕੜਾਂ ਵਿੱਚ ਡਿੱਗੇ ਹੁੰਦੇ ਹਨ। ਅੱਗੇ ਕੱਢੋ ਪੇਜ ਬੇਟਾ। ਸ਼ਰਾਬ ਪੀਣ ਵਾਲੇ ਨੂੰ
ਸ਼ਰਾਬ ਪੀਣ ਵਾਲੇ ਨੂੰ
ਆਪਣੇ ਪਰਾਏ ਦੀ ਤਮੀਜ਼ ਨਹੀਂ ਰਹਿੰਦੀ।
ਆਪਣੇ ਪਰਾਏ ਦੀ
ਸ਼ਰਾਬ ਜਿਗਰ ਨੂੰ ਖਰਾਬ ਕਰਦੀ ਹੈ। ਜਿਗਰ ਇੱਕ ਬੋਡੀ ਦੇ ਪਾਰਟ ਹੁੰਦਾ ਆਪਣੇ ਸਰੀਰ ਦੇ ਵਿੱਚ, ਠੀਕ ਹੈ, ਉਹਨੂੰ ਖਰਾਬ ਕਰਦੀ। ਸ਼ਰਾਬ ਪੀਣ ਵਾਲਾ ਸੌਰੀ ਸ਼ਰਾਬ ਪੀਣ ਨਾਲ ਸਰੀਰ ਕਮਜ਼ੋਰ ਹੋ ਜਾਂਦਾ ਹੈ, ਪੇਟ ਗੁਬਾਰੇ ਵਾਂਗ ਫੁੱਲਣ ਲੱਗ ਪੈਂਦਾ ਹੈ।
ਸ਼ਰਾਬ ਪੀਣ ਵਾਲਿਆਂ ਨੂੰ ਜਵਾਨੀ ਵਿੱਚ ਹੀ ਦਿਲ ਦੀ ਬਿਮਾਰੀ ਲੱਗ ਜਾਂਦੀ ਹੈ। ਬੁੱਕਾਂ ਵੱਲ ਧਿਆਨ ਰੱਖੋ ਪਿਆਰੇ ਬੱਚਿਓ। ਦਿਲ ਦੇ ਦੌਰੇ ਬਹੁਤੇ ਮਰੀਜ਼ ਸ਼ਰਾਬ ਪੀਣ ਵਾਲੇ ਹੀ ਹੁੰਦੇ ਹਨ। ਸ਼ਰਾਬ ਦੀ ਬਦਬੂ ਇਤਨੀ ਗੰਦੀ ਹੁੰਦੀ ਹੈ ਕਿ ਸ਼ਰਾਬੀ ਆਦਮੀ ਕੋਲ ਬੈਠਣਾ ਔਖਾ ਹੋ ਜਾਂਦਾ ਹੈ। ਸ਼ਰਾਬ ਪੀਣ ਨਾਲ ਸਰੀਰ ਦੀਆਂ ਨਾੜੀਆਂ ਕਮਜ਼ੋਰ ਹੋ ਜਾਂਦੀਆਂ ਹਨ। ਕਈ ਲੋਕ ਸ਼ਰਾਬੀਆਂ ਨੂੰ ਸ਼ਰਾਬ ਪਿਲਾ ਕੇ ਬਦਲਾ ਕੱਢ ਲੈਂਦੇ ਹਨ। ਸ਼ਰਾਬੀ ਕਿਧਰੇ ਤੁਰ ਰਿਹਾ ਹੋਵੇ ਤਾਂ ਮਾਲੂਮ ਹੁੰਦਾ ਹੈ ਜਿਵੇਂ ਕੋਈ ਪਾਗਲ ਪਾਗਲਖਾਨੇ ਜਾ ਰਿਹਾ ਹੈ। ਸ਼ਰਾਬ ਪੀ ਕੇ ਬੱਸਾਂ ਕਾਰਾਂ ਚਲਾਉਣ ਵਾਲੇ ਐਕਸੀਡੈਂਟ ਕਰ ਬੈਠਦੇ ਹਨ। ਇਸ ਲਈ ਸਾਨੂੰ ਸ਼ਰਾਬ ਬਿਲਕੁਲ ਨਹੀਂ ਪੀਣੀ ਚਾਹੀਦੀ ਤੇ ਨਾ ਹੀ ਸ਼ਰਾਬੀ ਆਦਮੀ ਕੋਲ ਬੈਠਣਾ ਚਾਹੀਦਾ ਹੈ। ਅਸੀਂ ਗੁਰੂ ਜੀ ਦੇ ਸੱਚੇ ਸਿੱਖ ਤਾਂ ਹੀ ਅਖਵਾ ਸਕਦੇ ਹਾਂ ਜੇ ਸ਼ਰਾਬ ਵਰਗੀ ਲਾਹਨਤ ਤੋਂ ਬਚ ਕੇ ਵਾਹਿਗੁਰੂ ਦੇ ਨਾਮ ਦਾ ਸੱਚਾ ਰਸ ਪੀਣ ਦੇ ਆਦੀ ਬਣੀਏ। ਪਿਆਰੇ ਬੱਚਿਓ, ਤੁਹਾਨੂੰ ਕੀ ਸਿੱਖਿਆ ਮਿਲੀ? ਸ਼ਰਾਬ ਪੀਣੀ ਚਾਹੀਦੀ ਕਿ ਨਹੀਂ? ਕਾਹਤੋਂ ਨਹੀਂ ਪੀਣੀ ਚਾਹੀਦੀ? ਸ਼ਰਾਬ ਨਾਲ ਕੀ ਕੀ ਨੁਕਸਾਨ ਹੁੰਦੇ ਨੇ, ਸਮਝ ਆ ਗਈ ਗੱਲ? ਪਿਛਲਾ ਪੇਜ ਕੱਢਿਓ। ਸ਼ਰਾਬ ਪੀਣ ਵਾਲਾ, ਬੋਲੋ ਸਾਰੇ ਜਣੇ। ਆ ਜਿਹੜਾ ਆ ਜਿਹੜਾ ਇੱਕ ਇੱਕ ਨੰਬਰ ਲਿਖਿਆ ਨਾ, ਕੀ ਲਿਖਿਆ ਹੋਇਆ ਬੇਟਾ? ਬੇਟਾ ਸੁਣਾਇਓ ਪੜ੍ਹ ਕੇ ਕੀ ਲਿਖਿਆ। ਆ ਜਿਹੜਾ ਆ ਜਿਹੜਾ ਬੋਲੋ ਬੇਟਾ, ਇੱਥੋਂ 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 ਆ ਜਿਹੜਾ।
ਜਿਸ ਸ਼ਰਾਬ ਪੀਣ ਵਾਲਾ ਆਪਣੀ ਹੋਸ਼ ਭੁਲਾ ਬੈਠਦਾ ਹੈ। ਸ਼ਰਾਬ ਪੀਣ ਵਾਲੇ ਨਸ਼ੇ ਵਿੱਚ ਊਟ ਪਟਾਂਗ ਬੋਲਦੇ ਹਨ। ਸ਼ਰਾਬ ਪੀਣ ਵਾਲੇ ਗੰਦੇ ਨਾਲੀਆਂ ਤੇ ਚਿੱਕੜਾਂ ਵਿੱਚ ਡਿੱਗੇ ਹੁੰਦੇ ਹਨ। ਸ਼ਰਾਬ ਪੀਣ ਵਾਲੇ ਨੂੰ ਆਪਣੇ ਪਰਾਏ ਦੀ ਤਮੀਜ਼ ਨਹੀਂ ਰਹਿੰਦੀ। ਸ਼ਰਾਬ ਜਿਗਰ ਨੂੰ ਖਰਾਬ ਕਰਦੀ ਹੈ।
ਉਹਦੇ ਔਰ ਉਹਨੇ ਫੋਟੋ ਆ ਗਈ ਤੇਰੀ।
ਸ਼ਰਾਬ ਪੀਣ ਨਾਲ ਸਰੀਰ ਕਮਜ਼ੋਰ ਹੋ ਜਾਂਦਾ ਹੈ।
ਉੱਚੀ ਬੇਟਾ, ਉੱਚੀ ਬੋਲੋ, ਉੱਚੀ।
ਗੁਬਾਰੇ ਵਾਂਗ ਫੁੱਲਣ ਲੱਗ ਪੈਂਦਾ ਹੈ। ਸ਼ਰਾਬ ਪੀਣ ਵਾਲਿਆਂ ਨੂੰ ਜਵਾਨੀ ਵਿੱਚ ਹੀ ਦਿਲ ਦੀ ਬਿਮਾਰੀ ਲੱਗ ਜਾਂਦੀ ਹੈ। ਦਿਲ ਦੇ ਦੌਰੇ ਦੇ ਬਹੁਤੇ ਮਰੀਜ਼ ਸ਼ਰਾਬ ਪੀਣ ਵਾਲੇ ਹੀ ਹੁੰਦੇ ਹਨ। ਸ਼ਰਾਬ ਬਦਬੂ ਇਤਨੀ ਗੰਦੀ ਹੈ ਕਿ ਸ਼ਰਾਬੀ ਆਦਮੀ ਕੋਲ ਬੈਠਣਾ ਔਖਾ ਹੋ ਜਾਂਦਾ ਹੈ। ਸ਼ਰਾਬ ਪੀਣ ਨਾਲ ਸਰੀਰ ਦੀਆਂ ਨਾੜੀਆਂ ਕਮਜ਼ੋਰ ਹੋ ਜਾਂਦੀਆਂ ਹਨ।
ਬੇਟਾ ਧਿਆਨ ਦਿਓ, ਤੁਸੀਂ ਵੀ ਵੱਡੇ ਹੋਣਾ ਹੈ, ਕਦੀ ਵੀ ਨਸ਼ਾ। ਇੱਕ ਮਿੰਟ ਬੇਟਾ, ਇੱਕ ਮਿੰਟ ਪਿਆਰੇ ਬੱਚੇ। ਤੁਸੀਂ ਵੱਡੇ ਹੋਣਾ ਹੈ, ਤੁਹਾਡੇ ਆਲੇ ਦੁਆਲੇ ਨਸ਼ੇ ਹੋਣਗੇ, ਪਰ ਤੁਸੀਂ ਕਦੀ ਵੀ ਨਸ਼ੇ ਦੇ ਨੇੜੇ ਤਾਂ ਹੀ ਤੁਹਾਨੂੰ ਆ ਸੋਹਣੀ ਮੱਤ, ਚੰਗੀ ਮੱਤ, ਗੁਰੂ ਵਾਲੀ ਮੱਤ ਹੁਣੇ ਦੇ ਰਹੇ ਆ, ਸਿੱਖੀ ਵਾਲੀ ਮੱਤ ਹੁਣੇ ਦੇ ਰਹੇ ਆ ਕਿ ਤੁਸੀਂ ਜੂੜੇ ਕੇਸ ਜਿਵੇਂ ਰੱਖੇ ਨੇ, ਹੌਲੀ ਹੌਲੀ ਤੁਹਾਨੂੰ ਹੋਰ ਸਿੱਖਿਆ ਦਿਆਂਗੇ। ਅੰਮ੍ਰਿਤ ਛਕ ਲੈਣਾ ਆਪਾਂ ਤੇ ਵੱਡੇ ਹੋ ਕੇ ਆਪਾਂ ਮਾੜੀ ਸੰਗਤ ਤੋਂ ਬਚਾਂਗੇ, ਮਾੜੀ ਸੰਗਤ ਤੋਂ, ਕਿਉਂਕਿ ਤੁਹਾਨੂੰ ਪਹਿਲਾਂ ਹੀ ਚੰਗੀ ਸੰਗਤ ਦੇ ਕੇ, ਤੁਹਾਨੂੰ ਪਾਣੀ ਦੇ ਕੇ, ਸਿੱਖੀ ਵਾਲਾ, ਗੁਰਬਾਣੀ ਵਾਲਾ, ਗੁਰਬਾਣੀ ਦੀ ਵਿਚਾਰ ਦੇ ਕੇ ਤੁਹਾਨੂੰ ਚੰਗੇ ਪਾਸੇ ਲਾਇਆ ਜਾ ਰਿਹਾ, ਤਾਂ ਜੋ ਤੁਹਾਨੂੰ ਆਉਣ ਵਾਲੇ ਸਮੇਂ 'ਚ ਮਾੜੇ ਮਾੜੇ ਕੰਮਾਂ 'ਚ ਤੁਸੀਂ ਬਚ ਸਕੋ। ਆਉਣ ਵਾਲੇ ਸਮੇਂ 'ਚ ਤੁਸੀਂ ਮਾੜੇ ਕੰਮਾਂ ਤੋਂ। ਨਸ਼ੇ ਕਰਨੇ ਚਾਹੀਦੇ ਨੇ? ਸ਼ਰਾਬ ਪੀਣੀ ਚਾਹੀਦੀ ਏ? ਤੰਬਾਕੂ ਖਾਣਾ ਚਾਹੀਦਾ?
ਕਿਹੜਾ ਨਸ਼ਾ ਕਰਨਾ ਚਾਹੀਦਾ? ਗੁਰਬਾਣੀ ਦਾ। ਕਿਹੜਾ ਨਸ਼ਾ ਕਰਨਾ ਚਾਹੀਦਾ? ਅੱਜ ਤੋਂ ਬਾਅਦ ਆਪਾਂ ਕਿਹੜਾ ਨਸ਼ਾ ਕਰਨਾ ਹੈ? ਗੁਰਬਾਣੀ ਦਾ। ਕਿਹੜਾ ਨਸ਼ਾ ਕਰਨਾ ਹੈ? ਗੁਰਬਾਣੀ ਦਾ। ਵੱਡੇ ਹੋ ਕੇ ਸ਼ਰਾਬ ਪੀਣੀ ਚਾਹੀਦੀ ਕਿ ਨਹੀਂ? ਨਹੀਂ। ਜਰਦਾ ਖਾਣਾ ਚਾਹੀਦਾ? ਨਹੀਂ। ਤੰਬਾਕੂ? ਨਹੀਂ। ਬੀੜੀ? ਨਹੀਂ। ਸਿਗਰਟ? ਨਹੀਂ। ਹੋਰ ਕਈ ਨਸ਼ੇ ਨੇ, ਉਹ ਕਰਨੇ ਚਾਹੀਦੇ ਨੇ? ਨਹੀਂ। ਗੋਲੀਆਂ ਨਸ਼ੇ ਵਾਲੀਆਂ ਖਾਣੀਆਂ ਚਾਹੀਦੀਆਂ ਨੇ? ਨਹੀਂ। ਕਿਹੜਾ ਨਸ਼ਾ ਕਰਨਾ ਫਿਰ ਆਪਾਂ?
ਗੁਰਬਾਣੀ ਦਾ।
ਕਿਹੜਾ ਨਸ਼ਾ?
ਗੁਰਬਾਣੀ ਦਾ ਨਸ਼ਾ।
ਹਾਂ ਬੇਟਾ, ਇਹ ਤੁਹਾਨੂੰ ਸਮਝਾ ਰਹੇ ਆ, ਆ ਹੀ ਤੁਹਾਨੂੰ ਹੁਣੇ ਸਮਝਾਤਾ, ਹੁਣੇ ਚੰਗੇ ਪਾਸੇ ਲਾਤਾ, ਗੁਰੂ ਸਾਹਿਬ ਬਹੁਤ ਖੁਸ਼ ਹੋਣਗੇ। ਛੋਟੇ ਹੁੰਦੇ ਛੋਟੀ ਪਨੀਰੀ ਨੂੰ, ਪੌਦ ਨੂੰ ਸੰਭਾਲ ਲਿਆ ਜਾਏ ਤੇ ਉਹਨੂੰ ਵੱਡੇ ਹੋਏ ਕੋਈ ਬਿਮਾਰੀ ਨਹੀਂ ਲੱਗਦੀ। ਛੋਟੇ ਹੁੰਦੀ ਸਾਂਭ ਸੰਭਾਲ ਕਰ ਲਿਆ ਜਾਏ, ਕੀੜੇ ਤੋਂ, ਠੀਕ ਹੈ, ਬਿਮਾਰੀਆਂ ਤੋਂ ਬਚਾ ਲਿਆ ਜਾਏ ਤੇ ਉਹ ਫਸਲ ਵਧੀਆ ਹੋ ਜਾਂਦੀ ਹੈ ਪਨੀਰੀ ਦੀ। ਤੇ ਜੇ ਤੁਹਾਨੂੰ ਹੁਣ ਇਹ ਸਮਝਾ ਰਹੇ ਆ ਤਾਂ ਹੀ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਆ ਭਿਆਨਕ ਬਿਮਾਰੀਆਂ ਨਸ਼ੇ ਵਰਗੀਆਂ ਤੋਂ, ਠੀਕ ਹੈ, ਬਚ ਸਕੋ। ਪਖੰਡ ਤੋਂ, ਵਹਿਮ ਭਰਮ ਤੋਂ, ਧਾਗੇ ਤਵੀਤਾਂ ਤੋਂ, ਕਬਰਾਂ ਪੀਰਾਂ ਮੜਿਆਂ ਤਾਂ, ਠੀਕ ਹੈ, ਜੰਤਰਾਂ ਮੰਤਰਾਂ ਤੋਂ, ਇਹਨਾਂ ਤੋਂ ਬਚ ਸਕੋ, ਠੀਕ ਹੈ, ਬਿਮਾਰੀਆਂ ਹੀ ਨਹੀਂ ਇਹ, ਠੀਕ ਹੈ। ਇੱਕ ਤੇ ਕੁਰੀਤੀਆਂ ਤੋਂ, ਸਮਾਜਿਕ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਤੋਂ ਤਾਂ ਹੀ ਬਚੋਗੇ ਜੇ ਤੁਹਾਨੂੰ ਆ ਚੀਜ਼ਾਂ ਹੁਣ ਸਿਖਾ ਰਹੇ ਆ ਦਾ ਮੀਨਿੰਗ ਹੈ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਬੱਚੇ ਬਣ ਜਾਓਗੇ। ਕਿਵੇਂ ਦੇ ਬੱਚੇ ਬਣੋਗੇ? ਕਿਹੜੇ ਬੱਚੇ ਬਣੋਗੇ? ਬਹੁਤ ਵਧੀਆ ਬੱਚੇ ਬਣ ਜਾਓਗੇ। ਵਧੀਆ ਬੱਚੇ ਬਣਨਾ ਕਿ ਭੈੜੇ?
ਵਧੀਆ।
ਮਾੜੇ ਬੱਚੇ ਬਣਨਾ ਚਾਹੀਦਾ ਕਿ ਚੰਗੇ?
ਚੰਗੇ।
ਤੇ ਗੁਰੂ ਸਾਹਿਬ ਨੇ ਸਾਨੂੰ ਕਿਹੜੇ ਬੱਚੇ ਬਣਾਇਆ? ਚੰਗੇ ਗੁਰੂ ਵਾਲੇ ਬਣਾਇਆ। ਕਿਹੜੇ ਬਣਾਇਆ?
ਗੁਰੂ ਵਾਲੇ।
ਹਾਂ, ਗੁਰੂ ਵਾਲੇ ਬੱਚੇ ਬਣਨਾ ਆਪਾਂ, ਗੁਰੂ ਦੇ ਸਿੱਖ ਬਣਨਾ ਆਪਾਂ। ਆਪਾਂ ਬੰਦਿਆਂ ਦੇ ਮਗਰ ਨਹੀਂ ਲੱਗਣਾ, ਆਪਾਂ ਬੰਦਿਆਂ ਦੇ ਮਗਰ ਹਾਂ, ਠੀਕ ਹੈ, ਗੱਲ ਸਮਝ ਆ ਗਈ?
ਨਹੀਂ ਲੱਗਣਾ।
ਆਪਾਂ ਅਗਲਾ ਪੜ੍ਹਦੇ ਹਾਂ ਸਿੱਖ ਤਿਉਹਾਰ। ਕੀ ਪੜ੍ਹਦੇ ਹਾਂ? ਸਿੱਖ।